ਇਹ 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 ਆ ਤੂੰ ਆ, ਇੱਥੇ ਹੀ ਆ ਮੈਂ ਹੁਣ ਆ। ਹੁਣ ਕਈ ਵੀਰ ਕਹਿੰਦੇ ਵੀ ਝਾੜੇ ਪੈ ਜਾਂਦੇ ਆ, ਕੀ ਕਰੀਏ ਯਾਰ ਆਪੀ। ਹੁਣ ਬਾਬੇ ਆਹ ਕਬੂਤਰੀ ਆ, ਪੱਟੇ ਬਦਾਮ ਵੀ ਕਈ ਕਹਿੰਦੇ ਕਿੰਨਾ ਚਿਰ, ਸਿਰਫ ਬਾਬੇ ਬਦਾਮ ਵੱਧ ਤੋਂ ਵੱਧ। ਉਹ ਬਹਿ ਗਿਆ ਆਪਣਾ ਜਿਹੜਾ ਮੈਂ ਪਹਿਲੇ ਦਿਨ ਕੱਢਿਆ ਸੀ ਨਾ, ਆ ਕੇ ਢਾਂਗੀ ਬਹਿ ਗਿਆ, ਇੰਨਾ ਹੀ ਬਹੁਤ ਆ, ਭਾਵੇਂ ਦਸ ਮਿੰਟ ਉੜਿਆ ਭਾਵੇਂ ਪੰਜ ਮਿੰਟ ਉੜਿਆ। ਲਾ ਲਓ ਵੀ ਜ਼ੀਰੋ ਤੋਂ ਚੱਕਣਾ ਕੰਮ ਵੀ ਜਿੱਦਾਂ ਆਪਾਂ ਨਵਾਂ Kabootar ਕੱਢਦੇ ਆ ਤੇ ਕੀ ਚੱਕਰ, ਕਿੰਨਾ ਚਿਰ ਆਪਾਂ ਨੂੰ ਉਡਾਉਣਾ। ਜੀ ਬਾਬਿਓ ਕੀ ਹਾਲ ਚਾਲ ਨੇ? ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਦਾ ਦਿਲੋਂ ਧੰਨਵਾਦ ਜਿਹੜੇ ਇੰਨਾ ਪਿਆਰ ਦਿੰਦੇ ਆਪਣੀ ਵੀਡੀਓ ਨੂੰ, ਤੇ ਐਨ ਆਰ ਆਈ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਆਇਓ ਬਾਬਿਓ ਅੱਜ ਦੀ ਵੀਡੀਓ ਕਰਦੇ ਆ ਸ਼ੁਰੂ। ਤੇ Kabootar ਕੱਢਤੇ ਤਿੰਨ ਤੇ ਇੱਕ ਦੋ ਕਬੂਤਰੀਆਂ ਕੱਢਦੇ ਆ, ਤੇ ਅੱਜ ਤੋਂ ਇੱਕ ਮਹੀਨੇ ਬਾਅਦ ਬਾਜੀ ਛੱਡਾਂਗੇ। ਇਹਨਾਂ ਨੂੰ ਕੱਢਦੇ ਆ ਮਹੀਨੇ ਤੱਕ ਆਪਾਂ ਰੈਡੀ ਕਰ ਲੈਣਾ, ਵੀਹਾਂ ਪੱਚੀਆਂ ਦਿਨਾਂ 'ਚ ਇਹਨਾਂ ਨੂੰ ਰੈਡੀ ਕਰ ਲੈਣਾ ਕਬੂਤਰਾਂ ਨੂੰ ਆਪਾਂ ਲਗਾਤਾਰ ਵੀਹ ਪੱਚੀ ਡਾਰਾਂ ਕਰਾ ਕੇ, ਕਿਉਂਕਿ ਆਹ Kabootar ਤਾਂ ਆਪਣਾ ਉੜਿਆ ਬਹੁਤ ਆ ਰੱਤਾ ਤੇ ਹਨਾ। ਤੇ ਨਹੀਂ ਇਹ ਵਾਲਾ, ਇਹ ਰੱਤਾ ਦੂਜਾ ਛੱਡਿਆ, ਆਹ ਰੱਤਾ, ਆਹ ਰੱਤਾ ਆਹ ਜਿਹੜਾ, ਤੇ ਇਹ ਜਲਦੀ ਹੋਈ ਆਪਣਾ ਰੈਡੀ ਹੋ ਜਾਣਾ ਆ। ਵੱਧ ਤੋਂ ਵੱਧ ਪੰਦਰਾਂ ਕੁ ਦਿਨਾਂ ਤੱਕ ਆਪਾਂ ਬਾਜੀ ਤੇ ਇਹਨੂੰ ਲਿਜਾ ਸਕਦੇ ਆ। ਤੇ ਹੋਰ Kabootar ਕੱਢੀਏ ਤੇ ਸਾਰੀ ਏ ਟੂ ਜ਼ੈਡ ਆ ਲਾ ਲਓ ਵੀ ਜ਼ੀਰੋ ਤੋਂ ਚੱਕਣਾ ਕੰਮ ਵੀ ਜਿੱਦਾਂ ਆਪਾਂ ਨਵਾਂ Kabootar ਕੱਢਦੇ ਆ ਤੇ ਕੀ ਚੱਕਰ, ਕਿੰਨਾ ਚਿਰ ਆਪਾਂ ਨੂੰ ਉਡਾਉਣਾ, ਕੀ ਕਰਨਾ, ਕੀ ਦੇਣਾ ਉਹਨੂੰ। ਹੁਣ ਅੱਜ ਆਪਾਂ ਗੁੜ ਵੀ ਕੱਢਾਂਗੇ ਆਪਣਾ, ਠੀਕ ਆ, ਇਹਨਾਂ ਨੂੰ ਗੁੜ ਲਾਵਾਂਗੇ ਉੱਡ ਕੇ ਆਇਆਂ ਨੂੰ। ਤੇ ਆਹ ਤਾਂ ਅੱਜ ਪਹਿਲੇ ਦਿਨ ਹੀ ਕੱਢਿਆ ਬੱਚਾ ਮੈਂ, ਦੇਖੋ ਘਰ ਵੀ ਆਉਂਦਾ ਜਾਂ ਨਹੀਂ ਆਉਂਦਾ ਹਨਾ। ਇਹ ਜਾਂਦਾ ਕੋਠੀ ਤੇ ਮਾਰ ਕਰਦਾ, ਇੱਥੇ ਜਾਊਗਾ ਕਿਉਂਕਿ ਬੱਚਾ ਹੁੰਦਾ ਇੱਕ ਵਾਰੀ ਬਹਿ ਗਿਆ ਸੀ ਇਹ ਇੱਥੇ, ਹੁਣ ਵੀ ਜਾਊਗਾ। ਤੇ ਆਹ ਦੋ ਇਹ ਸਿੱਧੇ ਘਰ ਆਉਂਦੇ ਆਪਣਾ, ਇੱਕ ਆਹ ਬੱਚਾ ਤੇ ਇੱਕ ਆਹ ਬੱਚਾ। ਤੇ ਇਹਨਾਂ ਨੂੰ ਜਦੋਂ ਉੱਡ ਕੇ ਆ ਗਏ, ਇਹਨਾਂ ਨੂੰ ਗੁੜ ਦੇਣਾ ਛੋਲੇ ਦੇ ਦਾਣੇ ਬਰਾਬਰ ਜਿੰਨਾ, ਚਣੇ ਦੇ ਦਾਣੇ ਬਰਾਬਰ। ਤੇ ਗੁੜ ਦੇ ਕੇ ਬਾਬਿਓ ਉਸ ਤੋਂ ਬਾਅਦ ਇਹਨਾਂ ਨੂੰ ਧੁੱਪੇ ਵੀ ਪਾ ਸਕਦੇ, ਧੁੱਪ ਪਰ ਹੈ ਹੀ ਨਹੀਂ, ਜ਼ਿਆਦਾ ਨਹੀਂ ਪਾਉਣੀ, ਦਸ ਕੁ ਮਿੰਟ, ਦਸ ਪੰਦਰਾਂ ਮਿੰਟ ਧੁੱਪੇ ਪਾ ਸਕਦੇ ਆਪਾਂ ਇਹਨਾਂ ਨੂੰ। ਤੇ ਇੱਕ ਬਾਬਿਓ ਨੁਕਸਾਨ ਵੀ ਹੋ ਗਿਆ, ਇੱਥੇ ਨਾ ਇੱਕ ਬੈਰੀ ਆਉਂਦੀ ਆ, ਉਹਦਾ ਮੈਂ ਬੜਾ ਜਿਹੜੀ ਆਹ ਚੂਹੇ ਖਾਣੀ ਨਹੀਂ ਹੁੰਦੀ, ਚਿੜੀਆਂ ਚੁੜੀਆਂ ਚੱਕਦੀ ਬਹੁਤ, ਉਹਦਾ ਵੀ ਕਰੀਦਾ ਹਨਾ, ਫੇਹ ਆ ਜਾਂਦੀ ਆ। ਇੱਕ ਚਿੜੀ ਹੁਣ ਆਪਣੀ ਮਾਰਤੀ ਉਹਨੇ, ਉਹੀ ਬੈਰੀ ਨੇ। ਇਹਨਾਂ ਦਾ ਮੈਂ ਤਾਂ ਹੀ ਕਹਿੰਦਾ ਕਿ ਪ੍ਰੋਪਰ ਕੇਜ ਬਣਾਉਣਾ, ਇੱਦਾਂ ਫਾਇਦਾ ਨਹੀਂ ਕੋਈ ਵੀ। ਆਉਣੋਂ ਮੈਂ ਬੜਾ ਉਹਨੂੰ ਮਾ ਪਹਿਲਾਂ ਤਾਂ ਇੱਥੇ ਦਰਖਤਾਂ 'ਤੇ ਬਹਿੰਦੀ ਹੁੰਦੀ ਸੀ ਉਹ, ਉਹ ਹੁਣ ਫੇਰ ਦੁਬਾਰਾ ਪਤਾ ਨਹੀਂ ਉਹ ਉੱਤੇ ਰਹਿਣ ਲੱਗ ਪਈ ਸਪੇਦੇ ਦੇ, ਜਿਹੜੇ ਸਪੇਦੇ ਇੱਥੋਂ ਵੱਢ ਹੋ ਗਏ ਹੁਣ ਉੱਥੇ ਰਹਿਣ ਲੱਗ ਪਈ, ਉੱਥੋਂ ਆਉਂਦੀ ਆ। ਤੇ ਹੁਣ ਵੀ ਆਇਆ ਤੇ ਪਤਾ ਨਹੀਂ ਹੁਣ ਕਿੱਦਾਂ ਬੈਰੀ ਨੇ ਮਾਰੀ ਜਾਂ ਆਪ ਮਰੀ, ਮੈਨੂੰ ਪਤਾ ਨਹੀਂ, ਉਹ ਸੱਟ ਸੁੱਟ ਤਾਂ ਨਹੀਂ ਲੱਗੀ ਕੋਈ ਵੀ। ਤੇ ਇੱਕ ਇਹਨਾਂ ਕੋਲ ਠੰਡ ਵੀ ਨਹੀਂ ਸਹਾਰ ਹੁੰਦੀ, ਇਹ ਜਾਨਵਰ ਹੋਰ ਹਿਸਾਬ ਦੇ ਆ। ਹੁਣ ਪਹਿਲਾਂ ਇਹਨਾਂ ਦਾ ਕੇਜ ਬਣਾਵਾਂਗੇ ਫਿਰ। ਤਾਂ ਉਹ ਬਹਿ ਗਿਆ ਆਪਣਾ ਜਿਹੜਾ ਮੈਂ ਪਹਿਲੇ ਦਿਨ ਕੱਢਿਆ ਸੀ ਨਾ, ਆ ਕੇ ਢਾਂਗੀ ਬਹਿ ਗਿਆ, ਇੰਨਾ ਹੀ ਬਹੁਤ ਆ, ਭਾਵੇਂ ਦਸ ਮਿੰਟ ਉੜਿਆ ਭਾਵੇਂ ਪੰਜ ਮਿੰਟ ਉੜਿਆ, ਆ ਕੇ ਢਾਂਗੀ ਬਹਿ ਗਿਆ। ਤੇ ਉਹ ਦੋ ਬੱਚੇ ਆਪਣੇ ਇਹ ਚੰਗੇ ਉੜੇ ਹੋਏ ਆ ਨਾ, ਇੱਕ ਤੇ ਆਹ ਫਿਰਦਾ ਤੇ ਇੱਕ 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 ਪਤਾ ਨਹੀਂ ਕਿੱਧਰ ਚਲ ਗਿਆ ਵੀ। ਆਹ ਦੇ ਆ, ਦੋਨੇ ਹੀ ਆ, ਦੋਨੇ ਹੀ ਆ, ਦੋਨੇ ਹੀ ਹੋ ਗਏ। ਦੇਖਦੇ ਆ ਇਹਨਾਂ ਦਾ ਕੀ ਬਣਦਾ ਤੇ ਕਿੰਨਾ ਚਿਰ ਇਹ ਉੱਡਦੇ ਆ Kabootar, ਕਿਉਂਕਿ ਆਹ ਤਾਂ ਬਣਿਆ ਹੋਇਆ, ਇਹਦਾ ਬਹੁਤ ਉੜਿਆ, ਪੱਟ ਕੇ ਸਰ ਕੀਤਾ, ਝਾੜੇ ਪੈ ਗਿਆ ਸੀ ਹਨਾ, ਮੈਂ ਪੱਟ ਲਿਆ ਸੀ ਇਹਨੂੰ। ਇਹ ਤਾਂ Kabootar ਬਹੁਤ ਉੜਿਆ ਜਿਹੜਾ ਆਹ ਰੱਤਾ ਆਉਂਦਾ ਪਿਆ ਸਾਹਮਣੇ ਆਹ ਵਾਲਾ, ਤੇ ਆਹ ਥੋੜ੍ਹਾ ਹੀ ਉੜਿਆ, ਇਹ ਇੱਕ ਅੱਧੀ ਡਾਰ ਕੀਤੀ ਹੋਊਗੀ ਇਹਨੇ ਵੀ ਬਾਰਾਂ ਇੱਕ ਵਜੇ ਦੀ। ਤੇ ਇਹਨੂੰ ਵੀ ਕਰਦੇ ਆ ਕੋਈ ਨਹੀਂ ਰੈਡੀ।
ਚਾਹੇ ਬਾਬੇ ਉੱਪਰੋਂ ਵੀ ਚੱਲੀਏ ਹਨਾ, ਕਬੂਤਰੀਆਂ ਦੇਖੀਏ ਕਿਹੜੀ ਵੀ ਆਪਣੀ ਕੋਈ ਜਿਹੜੀ ਸਾਰ ਹੋਈ ਆ ਉਹ ਵੀ ਉਡਾਈਏ, ਕੋਈ ਬੱਚਾ ਪੱਟਿਆ ਸੀ ਉਹ ਵੀ ਸਾਰ ਹੋਇਆ ਉਹ ਵੀ ਕੱਢ ਦੇਣਾ ਆਪਾਂ, ਬਾਜ਼ੀਆਂ ਛੱਡ ਲਈਏ ਹਨਾ ਪੰਜ ਸੱਤ, ਫਾਇਦਾ ਕੀ ਆ ਘਰੇ ਬੈਠਿਆਂ ਦਾ ਵੀ ਜਾਂਦੇ ਆ, ਦੂਸਰ ਦਸਰ ਵਾਲੀ ਵੀ ਜੇ ਕੋਈ ਛੱਡਣੀ ਤੇ ਛੱਡ। ਕਈ ਵੀਰ ਕਹਿੰਦੇ ਵੀ ਝਾੜੇ ਪੈ ਜਾਂਦੇ ਆ, ਕੀ ਕਰੀਏ ਯਾਰ ਆਪੀ। ਹੁਣ ਬਾਬੇ ਆਹ ਕਬੂਤਰੀ ਆ ਪੱਟੀ, ਇਹ ਵੀ ਉਹਨਾਂ ਦੇ ਬਰਾਬਰ ਹੀ ਆ, ਠੀਕ ਆ, ਬਲੱਡ 'ਚ ਹੀ ਹੁੰਦਾ ਇਹ, ਖੂਨ 'ਚ ਹੀ। ਇਹਨੇ ਇੱਕ ਵੀ ਕਲੀ ਨਹੀਂ ਸੁੱਟੀ ਹਜੇ ਤੱਕ, ਕੋਈ ਸਰੀਰ ਦਾ ਪਰ ਨਹੀਂ ਸੁੱਟਿਆ, ਐਂ ਪੂਰੀ ਰੈਡੀ ਪਈ ਆ ਦੇਖੋ, ਕੋਈ ਪਰ ਨਹੀਂ ਸੁੱਟਿਆ ਕਿਸੇ ਪਾਸਿਓਂ ਵੀ ਐਨ, ਨਾ ਧੋਣ ਦਾ ਨਾ ਕੋਈ ਸਰੀਰ ਦਾ। ਇਹ ਬਲੱਡ ਦੇ ਵਿੱਚ ਹੁੰਦਾ ਆ, ਜਿੱਦਾਂ ਇਹਦੇ ਬਲੱਡ ਇਹ ਝੜਦੇ ਬਹੁਤ ਘੱਟ ਆ। ਐਤਕੀ ਇਹਦੇ Kabootar ਬਣਾਵਾਂਗੇ ਜਿੱਦਾਂ ਇਹਨਾਂ ਨਾਲ ਦੇ ਬਣਾਵਾਂਗੇ ਜਿਹੜੇ Kabootar ਝੜਦੇ ਘੱਟ ਆ। ਇਹ ਚੀਜ਼ਾਂ ਮਤਲਬ ਤੁਹਾਨੂੰ ਹੌਲੀ ਹੌਲੀ ਜਿੱਦਾਂ ਜਿੱਦਾਂ ਪ੍ਰੈਕਟੀਕਲ ਕਰੀ ਜਾਓਗੇ ਤਾਂ ਤੁਹਾਨੂੰ ਸਿੱਖਣ ਨੂੰ ਹੀ ਮਿਲਣਾ ਹਨਾ। ਤੇ ਆਹ ਤਾਂ Kabootar ਝੜਦੇ ਬਹੁਤ ਜਲਦੀ ਆ, ਜਿਹੜਾ ਆਹ ਉੜਦਾ, ਇਹ ਤਾਂ ਮਿੰਟੋ ਮਿੰਟ ਹੀ ਗੰਜੇ ਭੁੰਜੇ ਜਿਹੇ ਹੋ ਜਾਂਦੇ ਹਨਾ। ਲਿਆ ਹੁਣ Kabootar ਘਰ ਨੂੰ ਆਈ ਜਾਣ, ਬਸ ਇੰਨਾ ਹੀ ਆ, ਇਹ ਚਾਰੇ ਪੰਜੇ ਆ ਜਾਣ। ਉਹ ਵੀ ਬੱਚਾ ਬਾਹਰ ਨੂੰ ਜਾਂਦਾ ਤੇ ਢਾਂਗੀ ਉੱਚੀ ਕਰ ਦਿੰਦੇ ਇੱਕ ਵਾਰੀ ਤੇ ਇਹਨੂੰ ਲਾ ਲਾਂਗੇ ਹਨਾ। ਅੱਜ ਤਾਂ ਭਾਵੇਂ ਦਸ ਮਿੰਟ ਪੰਦਰਾਂ ਮਿੰਟ ਕਰਨ, ਕਿਉਂਕਿ ਹਜੇ ਤਾਂ ਦੋ ਚਾਰ ਦਿਨ ਤਾਂ ਇਹ ਢਾਂਗੀ ਢੂੰਗੀ ਨੂੰ ਸਿੱਧੇ ਹੋਣਗੇ। ਉਹ ਗਿਆ ਟਾਵਰ ਤੇ, ਨਾ ਚੱਲ ਜੇ ਪਤੰਦਰ ਕਿਤੇ, ਜੇ ਟਾਵਰ ਤੇ ਚੱਲ ਗਿਆ ਤੇ ਖਰਾਬ ਵੀ ਹੋ ਜਾਊਗਾ। ਆ ਗਿਆ ਆ ਗਿਆ ਆ ਗਿਆ ਆ ਗਿਆ। ਚਲੋ ਬੱਬਿਓ, ਇਹ ਜਿਹੜੀ ਆਪਣੀ ਉਹ ਡੰਡਿਆਂ ਵਾਲਾ ਨਹੀਂ ਸੀ ਜਿਹੜਾ ਆਪਣਾ, ਇਹ ਉਹਦੀ ਭੈਣ ਆ, ਠੀਕ ਆ। ਇਹ ਲੱਗਾ ਮੈਂ ਕੱਢਣ। ਚੱਲ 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 ਰਾਣੀਏ। ਲਓ ਵੀ ਇੱਕ ਹੋਰ ਕੱਢਤੀ ਤੇ ਇੱਕ ਅੱਧੀ ਹੋਰ ਕੱਢਦੇ ਆ ਹਨਾ। ਆਹ ਤਾਂ ਆਪਾਂ ਰੋਕਣੀ ਆ ਕਬੂਤਰੀ, ਆ ਵੀ ਰੋਕ ਲੈਣੀ ਹੁਣ। ਤੇ ਹੋਰ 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 ਰੱਤੀ ਇੱਕ ਆਪਣੀ ਛੱਡਣ ਵਾਲੀ, ਰੱਤੀ ਛੱਡ ਲੈਂਦੇ ਆ ਤੇ ਇੱਕ ਅੱਧਾ ਹੋਰ ਦੇਖਦੇ ਆ ਹਨਾ। ਤਾਂ ਅੱਜ ਖੁੱਡੇ ਖੱਡੇ ਵੀ ਸਾਫ਼ ਕਰਾਂਗੇ, ਸਾਰਾ ਕੁਝ ਏ ਟੂ ਜ਼ੈਡ ਸਫਾਈ ਕਰਾਂਗੇ ਅੱਜ, ਐਂ ਚਮਕਾ ਦਿਆਂਗੇ ਚੱਕ ਕੇ ਅੱਜ ਕਬੂਤਰਾਂ ਦੇ ਦਿਵਾਲੀ ਆ ਆਪਾਂ। ਤੇ ਬਾਕੀ ਬਾਬੇ ਦੇਖੋ ਬਲੱਡ 'ਚ ਹੀ ਹੁੰਦਾ। ਹੁਣ ਉਹ ਕਬੂਤਰੀ ਆਪਾਂ ਪਹਿਲੇ ਦਿਨ ਕੱਢੀ ਆ, ਡਾਈ ਨਹੀਂ ਆ ਸੀਜ਼ਨ 'ਚ, ਪੱਠੀ ਡਾਈ ਸੀਗੀ, ਉਹ ਵੀ ਘੰਟਾ ਖੰਡ ਫਰੀ ਹੋਊਗੀ ਤਾਂ ਰੋਕ ਲਈ ਸੀ ਹਨਾ। ਉਹ ਚੱਲ ਗਈ ਪਰਲੇ ਬੰਨੇ, ਉਹ ਫਿਰਦੀ ਤੇ ਜਾ ਕੇ ਉੱਚੀ ਖੜ ਗਈ ਹੁਣ ਐਨ। ਇਹ ਆਪਣੀ ਜਲਦੀ ਤਿਆਰ ਹੋ ਜੂਗੀ, ਇਹਦੇ ਲੱਛਣ ਦੱਸਦੇ ਹਨਾ। ਵੱਧ ਤੋਂ ਵੱਧ ਪੰਦਰਾਂ ਕੁ ਦਿਨਾਂ ਦੇ ਵਿੱਚ ਇਹਨੂੰ ਆਪਾਂ ਤਿਆਰ ਕਰ ਲਾਂਗੇ, ਉਸ ਤੋਂ ਬਾਅਦ ਦੋ ਚਾਰ ਪਾਣੀ ਲਾ ਕੇ ਬਾਜੀ ਛੱਡ ਦਾਂਗੇ। ਪੰਦਰਾਂ ਕੁ ਡਾਰਾਂ ਹੀ ਕਰਾਉਣੀਆਂ ਪੈਣੀਆਂ ਇਹਦੀਆਂ। ਜਿਹੜਾ Kabootar ਸ਼ੁਰੂ 'ਚ ਜ਼ੋਰ ਲਾਉਣ ਲੱਗ ਪੈਂਦਾ ਬਸ ਉਹਦਾ ਐਡਾ ਕੋਈ ਚੱਕਰ ਨਹੀਂ ਪੈਂਦਾ। ਤੇ ਇਸ ਕਬੂਤਰੀ ਨੂੰ ਆਪਾਂ ਰੈਡੀ ਕੀਤਾ, ਇਹਨੂੰ ਗੁੜ ਦੇਈ ਜਾਣਾ ਨਾਲ। ਹੁਣ ਗਿਰੀਆਂ ਗੁਰੀਆਂ ਸ਼ੁਰੂ ਕਰ ਲਾਂਗੇ ਕਬੂਤਰਾਂ ਨੂੰ, ਇਹਨਾਂ ਨੂੰ ਨਾਲ ਹੀ ਗਿਰੀਆਂ ਪਾਉਣੀਆਂ ਸ਼ੁਰੂ ਕਰ ਦਾਂਗੇ। ਅੱਜ ਤਾਂ ਨਹੀਂ, ਕੱਲ੍ਹ ਤੋਂ ਸ਼ੁਰੂ ਕਰੂੰਗਾ। ਅੱਜ ਭੇਜਣ ਦਾ ਨਹੀਂ ਮੈਨੂੰ ਚੇਤਾ ਰਿਹਾ ਹਨਾ, ਹੁਣ ਭੇਜ ਦਿੰਦੇ ਆ ਤੇ ਮਤਲਬ ਸ਼ਾਮਾਂ ਨੂੰ ਭੇਜਾਂਗੇ ਰਾਤ। ਤੇ ਬਦਾਮ ਵੀ ਕਈ ਕਹਿੰਦੇ ਕਿੰਨਾ ਚਿਰ, ਸਿਰਫ ਬਾਬੇ ਬਦਾਮ ਵੱਧ ਤੋਂ ਵੱਧ ਦਸ ਬਾਰਾਂ ਘੰਟੇ ਭਿੱਜੇ ਹੋਣੇ ਚਾਹੀਦੇ ਆ, ਜ਼ਿਆਦਾ ਨਾ ਭਿਆ ਕਰੋ ਹਨਾ। ਦਸ ਨਹੀਂ ਤਾਂ ਬਾਰਾਂ ਘੰਟੇ ਹੋ ਜਾਣ, ਇੱਦੋਂ ਜ਼ਿਆਦਾ ਫਿਰ ਸਮੈਲ ਮਾਰਨ ਲੱਗ ਪੈਂਦੇ, ਬਦਾਮ ਵੀ ਖਰਾਬ ਹੁੰਦੇ ਹਨਾ। ਤੇ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰਿਆ ਕਰੋ ਘੱਟ ਤੋਂ ਘੱਟ ਟਾਈਮ ਹੀ ਭਿਆ ਕਰੋ। ਇਹ ਨਹੀਂ ਮਤਲਬ ਬਾਰਾਂ ਘੰਟੇ ਤਾਂ ਚਾਹੀਦੇ ਆ ਇਹਨੂੰ, ਦਸ ਬਾਰਾਂ ਘੰਟੇ ਤਾਂ ਚਾਹੀਦੇ ਆ ਬਦਾਮ ਭਿੱਜੇ ਹੋਇਆਂ ਨੂੰ, ਇੱਦੋਂ ਵੱਧ ਨਹੀਂ। ਫਿਰ ਸਵੇਰ ਨੂੰ ਆਪਦੇ ਛਿੱਲ ਛੁੱਲ ਕੇ ਧੋ ਕੇ ਚੰਗੀ ਤਰ੍ਹਾਂ ਰੱਖ ਲਓ ਕੁੱਜੇ ਦੇ ਵਿੱਚ ਹੀ ਹਨਾ। ਮਿੱਟੀ ਵਾਲੇ ਭਾਂਡੇ 'ਚ ਹੀ ਭੇਣੇ ਆ ਤੇ ਨਾ ਕਿ ਮਤਲਬ ਸਟੀਲ 'ਚ ਜਾਂ ਕੱਚ ਹੋਰ ਕਿਸੇ 'ਚ ਨਹੀਂ ਭੇਣੇ, ਮਿੱਟੀ ਦੇ ਭਾਂਡੇ 'ਚ ਹੀ ਭੇਣੇ ਆ।
ਆ ਵੀ ਆ ਗਿਆ ਰੱਤਾ ਜਿਹਾ, ਫੇਰ ਉੜ ਗਿਆ ਸੀ, ਹੁਣ ਫੇਰ ਆ ਗਿਆ ਹਨਾ, ਬਹਿ ਗਿਆ। ਚਲੋ ਇੱਕ ਵਾਰੀ ਹੁਣ ਆਈ ਜਾਣਾ ਇਹਨੇ ਵਾਰ-ਵਾਰ। ਇੱਕ ਦੋ Kabootar ਹੋਰ ਦੇਖਦੇ ਆ ਥੱਲੇ, ਪੰਜ ਛੇ ਤਾਂ ਕੱਢੀਏ ਹਨਾ, ਤੇ ਉਧਰ ਚਾਰ ਵੀ ਬਹੁਤ ਆ। ਜਿੱਦਾਂ ਜਿੱਦਾਂ ਸਰ ਹੋਈ ਜਾਊਗੇ ਬੱਚੇ ਉਹ ਕੱਢੀ ਜਾਵਾਂਗੇ ਆਪਾਂ। ਤੇ ਲਓ ਬਾਬੇ ਉਹ ਦੂਜਾ ਬੱਚਾ ਵੀ ਬਹਿ ਗਿਆ ਜਿਹੜਾ ਮੈਂ ਤੁਹਾਨੂੰ ਕਿਹਾ ਸੀ ਨਾ, ਉਹ ਉਧਰ ਟਾਵਰ ਵੱਲ ਜਾਂਦਾ, ਉਹ ਵੀ ਬਹਿ ਗਿਆ ਆ ਕੇ। ਤੇ ਹੁਣ ਵਾਰੀ ਹੈਗੀ ਆਪਣੀ ਇੱਕ ਕਬੂਤਰੀ ਦੀ, ਉਹ ਉੱਚੀ ਖੜੀ ਜਾ ਕੇ ਹਨਾ, ਉਹ ਆ ਜੇ ਘਰ ਨੂੰ ਬਸ ਢਾਂਗੀ ਚੜ੍ਹ ਜੇ। ਬਾਕੀ ਇਹ Kabootar ਸਾਰੇ ਬੈਠੇ ਹੋਏ ਆ ਰੱਤੇ ਰੁੱਤੇ, ਹੁਣੀ ਇਹਨਾਂ ਨੇ ਤਾਂ ਆਈ ਜਾਣਾ। ਤੇ ਲਓ ਬਾਬਿਓ ਉਹ ਕਬੂਤਰੀ ਵੀ ਬਹਿ ਗਈ ਜਿਹੜੀ ਆਪਾਂ ਡੰਡੇ ਵਾਲੀ ਦੀ ਭੈਣ ਛੱਡੀ, ਤਕਰੀਬਨ ਚਾਰ ਬਹਿ ਗਏ ਉੱਤੇ ਹਨਾ। ਤੇ ਇੱਕੋ ਹੀ ਉੜਦੀ ਆਪਣੀ, ਇੱਕ ਉੜਦਾ ਆਹ, ਕਿਉਂਕਿ ਇਹ ਰੱਤੀ ਉੜੀ ਹੋਈ ਆ ਬਹੁਤ ਜ਼ਿਆਦਾ। ਇਹਨੂੰ ਕੱਢਦੇ ਰਹੇ ਆਪਾਂ, ਜਿੱਦਾਂ ਰੱਤੀ ਨੂੰ ਕੱਢਦੇ ਰਹੇ, ਘੰਟਾ ਘੰਟਾ ਦੋ ਦੋ ਘੰਟੇ ਲਾਉਂਦੀ ਰਹੀ ਆ, ਤਿੰਨ ਘੰਟੇ ਤੱਕ ਵੀ ਲਾਤੇ ਇਹਨੇ। ਦਸ ਕਟਾਰਾਂ ਦੀਆਂ ਹੋਈਆਂ ਕਿਉਂਕਿ ਚੱਲੀ ਹੋਈ ਆ ਹੋਣੀ ਹਨਾ, ਹੁਣ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਹੀ ਇਹ ਉੱਡੂਗੀ। ਤੇ ਇਹਨਾਂ ਨੂੰ ਇੱਕ ਵਾਰੀ ਮੈਂ ਫੇਰ ਡਾ ਦੇਣਾ ਸੀ ਦਸ ਮਿੰਟ ਰੁਕ ਕੇ ਆ ਬਈ, ਜਿੱਦਾਂ ਦੋ ਤਿੰਨ ਵਾਰੀ ਡਾਉਣੇ ਆ ਕਿ ਢਾਂਗੀ ਦੇ ਪੂਰੀ ਤਰ੍ਹਾਂ ਪੱਕੇ ਹੋ ਜਾਣ, ਤੇ ਕੱਲ੍ਹ ਤੋਂ ਇਹਨਾਂ ਦਾ ਕੰਮ ਚਾਲੂ। ਤੇ ਆ ਵੀ ਬਾਬਿਓ ਪੱਠਾ ਇੱਕ ਆਪਾਂ ਹੋਰ ਛੱਡਣ ਲੱਗੇ ਹਨਾ, ਇਹ ਵੀ ਦਸ ਪਰ ਇਹ ਵੀ ਇਹ ਵੀ ਇਹਨਾਂ ਦੇ ਵੀ ਬਲੱਡ ਜਵਾ, ਇਹ ਵੀ ਨਹੀਂ ਝੜਦੇ, ਇਹ ਵੀ ਐ ਪੂਰਾ ਰੈਡੀ ਪਿਆ ਦੇਖੋ, ਕੋਈ ਪਰ ਨਹੀਂ ਸਿੱਟਿਆ, ਮੈਂ ਦੇਖਿਆ ਹੀ ਹੋਣਾ। ਤੇ ਇਹਨੂੰ ਵੀ ਕੱਢਦੇ ਆ, ਦੇ ਦੇ ਢਾਂਗੀ ਚੜ੍ਹਦਾ ਜਾਂ ਨਹੀਂ ਚੜ੍ਹਦਾ ਹਨਾ। ਚੱਲ ਬਈ ਇਹ ਵੀ ਦੇਖਦੇ ਆ ਢਾਂਗੀ ਢੂੰਗੀ ਚੜ੍ਹਦਾ ਕਿ ਨਹੀਂ। ਤੇ ਬਾਕੀ Kabootar ਬਹਿ ਗਏ ਆ, ਤੇ ਇੱਕੋ ਹੀ ਕਬੂਤਰੀ ਉਹ ਰੱਤੀ ਜਿਹੀ ਉੱਡਦੀ ਹੋਣੀ ਮੇਰੇ ਹਿਸਾਬ ਨਾਲ, ਆਹ ਫਿਰਦੀ ਆਹ ਕਰੀ ਜਾਂਦਾ ਬਈ, ਆ ਜਾ ਆ ਜਾ ਸ਼ੇਰਾ। ਇਹ ਮਸਤੇ ਹੋਏ ਆ ਕਿਉਂਕਿ ਰੋਕੇ ਹੋਏ ਨਾ ਵਿੱਚ ਵੱਡੇ Kabootar ਵੀ ਛੱਡੇ, ਜਿੱਦਾਂ ਦਸ ਪਰ ਸਾਫ ਹੀ ਜਿਹੜੇ ਉੱਦਾਂ ਨਹੀਂ, ਇਹਨਾਂ 'ਚ ਦਸ ਪਰ ਸਾਫ ਪਿਛਲੇ ਸਾਲ ਦੇ ਜਿਹੜੇ ਬਚੇ ਉਹ ਵੀ ਛੱਡ ਲਏ ਸੀ ਵਿੱਚ ਹੀ, ਤੇ ਉਹਨਾਂ ਕਰਕੇ ਇਹ ਵੀ ਨਿਸਰੇ ਨੁਸਰੇ ਲੈ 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 ਲੈ। ਚਲੋ ਪਹਿਲੀ ਵਾਰੀ ਬਹਿ ਗਿਆ ਢਾਂਗੀ ਤੇ, ਵਧੀਆ ਗੱਲ ਆ। ਲੋ ਬਾਬੇ Kabootar ਕਬੂਤਰ ਬਹਿ ਗਏ, ਇੱਕ ਡੱਕ ਲਈ ਆ, ਤੇ ਇਹ ਡੱਕੇ ਨਹੀਂ ਜਾਂਦੇ, ਇਹ ਮਸਤੀ ਮਾਰਦੇ ਹਨਾ, ਜ਼ੋਰ ਜ਼ੋਰ ਲੱਗਾ ਨਹੀਂ। ਤਾਂ ਇੱਕ ਕਬੂਤਰੀ ਉੱਡ ਗਈ ਆਪਣੀ ਬਾਹਰ ਹਜੇ, ਜਿਹੜੀ ਉਹ ਡੰਡਿਆਂ ਵਾਲੀ ਸੀਗੀ ਉਹ ਵੀ ਉੱਡ ਗਈ ਸੀਗੀ, ਤੇ ਘਰੇ ਹੀ ਨਹੀਂ ਆਉਂਦੀ ਪਤੰਦਰ ਦੀ ਉਹ। ਪਹਿਲਾਂ ਬੜੀ ਸੋਹਣੀ ਢਾਂਗੀ ਤੇ ਬਹਿ ਗਈ ਪਹਿਲੀ ਵਾਰੀ, ਹੁਣ ਦੁਬਾਰਾ ਕੰਮ ਖਰਾਬ ਕਰਦੀ ਪਈ ਆ। ਹੁਣ ਫੇਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਉੱਤੇ ਨਾ ਕਿਤੇ ਬੈਠੀ ਹੋਵੇ। ਆਹ ਬਹਿ ਗਈ ਆ ਇੱਥੇ ਖੁੱਡੇ ਤੇ ਬਹੀ ਜਾਂਦੀ ਬਸ, ਆਹ ਖੁੱਡੇ ਤੇ, ਇੱਥੋਂ ਡੋਨਾ ਫੇਰ ਉੱਡ ਜਾਂਦੀ, ਢਾਂਗੀ ਨੂੰ ਮੂੰਹ ਹੀ ਨਹੀਂ ਕਰਦੀ, ਬੜੀ ਢੀਠ ਆ ਬਈ। ਆ ਤੇਰੀ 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 ਉਹ ਕਰਦੀ ਆ, ਬਹਿੰਦੀ ਇੱਥੇ ਹੀ ਆ ਇਹ, ਇੱਥੋਂ ਫੇਰ ਉੱਡ ਜਾਂਦੀ ਆ। ਲਓ ਬਾਬੇ ਟਾਈਮ ਹੋ ਗਿਆ ਢਾਈ ਵਜੇ ਦਾ, ਤੇ Kabootar ਨਹੀਂ ਡੱਕੇ ਜਾਂਦੇ ਵੀ। ਜਦੋਂ ਹੀ ਢਾਂਗੀ ਨੂੰ ਹੱਥ ਲਾਉਣਾ ਆ, ਤੇ ਹੁਣ ਗੁਰਬਾਜ ਨੂੰ ਸਕੂਲ ਲੈਣ ਗਏ, ਉਹ ਲੈ ਕੇ ਆਇਆ, ਤੇ ਉੱਤੋਂ ਆ ਗਿਆ ਮੀਂਹ ਹੁਣ, ਤੇ ਮੀਂਹ ਵੀ ਪੂਰਾ ਹਨਾ ਪਈ ਜਾਂਦਾ ਮਾੜਾ ਮਾੜਾ ਮੱਠਾ ਮੱਠਾ ਜਿਹਾ, ਤੇ Kabootar ਫੇਰ ਉੜ ਗਏ, ਇਹਨਾਂ ਨੇ ਫੇਰ ਝੜਨਾ ਇਹਨਾਂ ਨੇ ਵੀ। ਇਹੀ ਬਚੇ ਸੀ ਤਿੰਨ ਚਾਰ ਜਣੇ, ਤੇ ਪਾਣੀ ਪੈ ਗਿਆ ਤੇ ਫੇਰ ਝੜ ਜੂਗੇ।
ਆਹ ਫਿਰਦੇ ਪੰਜੇ ਸੱਤ ਛੇ ਛੱਡੇ ਆ, ਛੇ ਦੇ ਛੇ ਹੀ ਆ। ਇੱਕ ਫੜ ਹੋਈ ਸਵੇਰ ਦੀ, ਪੰਜ ਉੱਡਦੇ ਆ। ਉਹ ਕਿੱਥੇ ਗਈ ਆਪਣੀ? ਆਹ ਟਾਂਗੀ ਤੇ ਨਹੀਂ ਬਹਿਣ ਡਈ, ਪਹਿਲਾਂ ਬੜੀ ਸੋਹਣੀ ਬਹਿ ਗਈ ਸੀ, ਹੁਣ ਖੁੱਡੇ ਤੇ ਬਹੀ ਜਾਂਦੀ ਵਾਰ-ਵਾਰ ਮਿੰਟ ਮਿੰਟ ਬਾਅਦ। ਕਰਦੇ ਇਹਦਾ ਹੱਲ ਕੋਈ, ਇੱਥੇ ਖੁੱਡੇ ਤੇ ਰੱਖਦਾ ਕੋਈ ਨਾ ਕੋਈ, ਨਹੀਂ ਤਾਂ ਫੇਰ ਇਹਨੇ ਉੱਥੇ ਬਹੀ ਜਾਣਾ ਖੁੱਡੇ ਤੇ ਹੀ। ਇੰਨਾ ਹੈਗਾ ਚੱਲ ਬਾਹਰ ਨਹੀਂ ਬਹਿੰਦੀ, ਖੁੱਡੇ ਤੇ ਬਹਿੰਦੀ, ਕੋਈ ਗੱਲ ਨਹੀਂ ਹਨਾ, ਐਡਾ ਕੋਈ ਚੱਕਰ ਨਹੀਂ ਹੈਗਾ। ਆਹ ਜਿਹੜੀ ਆ ਇਹ ਫੇਰ ਖੁੱਡੇ ਤੇ ਜਾਣੀ। ਦੇਖਿਓ ਮੀਂਹ ਪੂਰਾ ਤੇਜ਼ ਹੋ ਗਿਆ ਤੇ ਕਬੂਤਰ ਉੱਡੀ ਜਾਂਦੇ ਆ। ਓਹੋ ਹੋ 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 ਹੋ, ਕੀ ਹੋ ਗਿਆ ਹੁਣ ਬਾਬੇ? ਜਿੱਦਾਂ ਮੀਂਹ 'ਚ ਗਰਮ ਹੋ ਗਿਆ ਆ ਗਏ ਨਾ, ਜਿੱਦਾਂ ਮੀਂਹ 'ਚ ਗਿੱਲੇ ਜਿਹੇ ਹੋ ਕੇ ਆ ਗਏ ਆ, ਤੇ ਇਹਨਾਂ ਨੂੰ ਹੁਣ ਗਰਮ ਕਰ ਦਾਂਗੇ ਗੁੜ ਦੇ ਕੇ। ਗੁੜ ਦੇ ਦੇਣਾ ਇਹਨਾਂ ਨੂੰ ਸਾਰਿਆਂ ਨੂੰ ਅਲੱਗ ਅਲੱਗ, ਕਬੂਤਰੀ ਨੂੰ ਅਲੱਗ ਛੱਡਿਆ ਹੋਇਆ, ਇਹਨਾਂ ਨੂੰ ਅਲੱਗ, ਤੇ ਇੱਕ ਉਹ ਉੱਤੇ ਬੈਠਾ ਹਨਾ। ਇਹਨਾਂ ਨੂੰ ਹੁਣ ਗੁੜ ਦੇ ਦਿੰਦੇ ਆ, ਡੱਕੇ ਨਹੀਂ ਜਾਂਦੇ ਪਤੰਦਰ। ਉਹ ਬਾਬਾ ਢਾਂਗੀ ਵੀ ਟੇਢੀ ਜਿਹੀ ਕਰਕੇ ਹੁਣ ਖੁੱਡੇ ਤੇ ਲਾਈ ਆ, ਤੇ ਇਹ ਨਹੀਂ ਪਤੰਦਰ ਦੀ ਆਉਂਦੀ ਵੀ ਢਾਂਗੀ ਤੇ। ਇਹ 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 ਨਾ ਐਸੀ ਡਰਾਈ, ਮੈਂ ਇੱਕੋ ਵਾਰੀ ਡਰਾਈ ਬਸ ਢਾਂਗੀ ਤੇ, ਜਦੋਂ ਬੈਠੀਆਂ ਸੀ ਮੈਂ ਕਿਹਾ ਡਾ ਦਿੰਦਾ ਘੜੀ, ਉਹ ਐਸੀ ਡਰੀ ਉਹ ਢਾਂਗੀ ਨੂੰ ਮੂੰਹ ਹੀ ਨਹੀਂ ਕਰਦੀ। ਫੇਰ ਥੱਲੇ ਖੁੱਡੇ ਤੇ ਬੈਠੀ ਜਾਂਦੀ ਵਾਹ ਵਾਰ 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 ਇੱਥੇ ਇੱਕੋ ਹੀ ਪਾਸੇ। ਉਹ ਫੇਰ ਬਹਿ ਗਈ ਹੁਣ। ਨਾਲ ਵੀ ਢਾਂਗੀ ਕਰ ਦਾਂਗੇ, ਢਾਂਗੀ ਤੇ ਚੜ ਜੂਗੀ ਨਾ। ਕੀ ਮਜਾਲ ਆ ਬਾਬੇ। ਇੰਨਾ ਕੁ ਮੀਂਹ ਪਿਆ ਨਾ, ਸਾਰੇ ਖੁੱਡਿਆਂ 'ਚ ਗੰਦ ਪੈ ਗਿਆ। ਹੁਣ ਉਹ ਸਾਫ਼ ਕੀਤਾ, ਉਹ ਸਾਫ਼ ਕੀਤਾ, ਤੇ ਆਹ ਰਹਿ ਗਏ, ਹੁਣ ਇਹ ਸਵੇਰੇ ਸਾਫ਼ ਕਰੂੰਗਾ। ਉੱਦਾਂ ਪਾਣੀ ਨਹੀਂ ਹੈਗਾ ਵਿੱਚ, ਉੱਦਾਂ ਛਿੱਟਾਂ ਹੀ ਇੱਦਾਂ ਬਾਛੜ ਜੀ ਬਾਛੜ ਜੀ ਚਲ ਗਈ ਹਨਾ। ਤੇ ਆ ਜਿਹੜੀ ਕਿੱਥੇ ਗਈ ਹੁਣ? ਆਹ ਬੈਠੀ ਆ। ਢਾਂਗੀ ਨੂੰ ਤਾਂ ਮੂੰਹ ਹੀ ਨਹੀਂ ਕਰਦੀ, ਡਰ ਡਰ ਗਈ, ਐਸੀ ਡਰੀ, ਇੱਕੋ ਵਾਰੀ ਡਰਾਈ। ਚੱਲ ਤੇ ਆਹ ਪੁੱਤ ਢਾਂਗੀ ਤੇ ਪੈਣਾ ਆ ਹੁਣ, ਬਹਿ ਕੱਲ ਨੂੰ ਬਹਿ, ਉੱਦਾਂ ਨਹੀਂ ਤੇਰੀ ਗੱਲ ਬਣਨੀ। ਹੁਣ ਮੈਂ ਟੇਢੀ ਜੀ ਪੈਪ ਚ ਫਸਾ ਕੇ ਇੱਥੇ ਲਾਈ ਆ ਵੀ ਖੁੱਡੇ ਤੇ ਚੱਲ ਬਹਿੰਦੀ, ਢਾਂਗੀ ਤੇ ਬਹਿ ਜੂਗੀ ਨਾ, ਮਜਾਲ ਹੀ ਨਹੀਂ। ਆ ਗਈ ਫੇਰ ਇਹ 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 ਨਾ ਮੈਂ ਆ ਕੇ ਖੁੱਡੇ ਤੇ ਬਹਿ ਗਿਆ। ਉਚਾਈ ਬਾਹਲੀ ਆ, ਡਰ ਵੀ ਲੱਗਦਾ ਥੱਲੇ ਨੂੰ ਦੇਖ ਕੇ। ਕਾਫੀ ਉਚਾਈ ਹੋ ਜਾਂਦੀ ਥੱਲੇ ਨੂੰ, ਘੱਟੋ ਘੱਟ ਚਾਲੀ ਕੁ ਫੁੱਟ ਹੋਣੀ ਆ। ਹੁਣ ਦੇਖਦੇ ਆ ਕਿੱਥੇ ਬਹਿੰਦੀ ਆ। ਆ ਗਈ। ਇਹ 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 ਆ ਤੂੰ ਆ, ਇੱਥੇ ਹੀ ਆ ਮੈਂ ਹੁਣ। ਆ ਹੋ ਗਈ। ਆ ਲਓ ਜੀ, ਆ ਬਹਿ ਗਈ ਜੇ ਜਾ ਕੇ। ਡਾਲੋ ਇਹਨੂੰ। ਬੜੀ ਸੋਹਣੀ ਸਵੇਰੇ ਇੱਕ ਵਾਰੀ ਢਾਂਗੀ ਚੜ ਗਈ। ਹੁਣ ਐਸਾ ਗੰਦ ਪਾਇਆ ਕੋਈ ਢਾਂਗੀ ਨੂੰ ਮੂੰਹ ਹੀ ਨਹੀਂ ਕਰਦੀ। ਮੈਂ ਚੰਗੀ ਡਾ ਬੈਠਾ ਇਹਨੂੰ। ਇਹ ਤਾਂ ਮਿੱਟੀ ਆ ਹੁਣ, ਕੱਲ ਨੂੰ ਡਾ ਕੇ ਦੇਖਣੀ, ਜੇ ਤਾਂ ਢਾਂਗੀ ਚੜਨ ਲੱਗ ਪਈ ਸਿੱਧੀ ਠੀਕ ਆ, ਨਹੀਂ ਤਾਂ ਮਿੱਟੀ ਆ ਵੀ। ਕਬੂਤਰੀ ਇੰਨੀ ਚੰਗੀ ਆ ਨਾ, ਇਹ ਡੰਡੇ ਵਾਲੀ ਦੀ ਭੈਣ ਆ। ਤੇ ਜਿੱਦਾਂ ਰੋਕੀ ਜਦੋਂ ਬਾਹ ਵਧੀਆ ਉੱਡਦੀ ਸੀ, ਮਤਲਬ ਪੰਜ ਚਾਰ ਘੰਟੇ ਲਾਈ ਜਾਂਦੀ ਸੀ। ਤੇ ਇਹਨਾਂ ਦਾ ਇੰਨਾ ਕੀ ਟਾਈਮ ਕਰਦੇ, ਜ਼ਿਆਦਾ ਨਹੀਂ ਇਹ ਉੱਡਦੇ, ਪੰਜ ਚਾਰ ਘੰਟੇ ਕੀ ਉੱਡਦੇ ਬਸ ਘਰੇ, ਬਾਹਰ ਵੱਧ ਜ਼ੋਰ ਮਾਰ ਜਾਂਦੇ ਆ।
ਤੇ ਉਹ ਬਹਿ ਗਈ ਜਾ ਕੇ। ਹੁਣ ਇੱਕੋ ਹੀ ਕਬੂਤਰੀ ਸੀ ਇਹ, ਮੈਂ ਚੱਲ ਛੱਡ ਲੈਂਦਾ। ਇੱਕ ਹੋਰ ਇਹਦੀ ਭੈਣ ਨਾ ਹੋਇਆ ਫਿਰ ਇਹਨੂੰ ਰੋਕ ਲਾਂਗੇ ਤੇ ਉਹ ਇਹਦੀ ਭੈਣ ਨੂੰ ਕੱਢ ਲਾਂਗੇ। ਹੁਣ ਉਹ ਲੱਗੀ ਆ ਢਾਂਗੀ ਤੇ, ਢਾਂਗੀ ਤੇ ਇਹ ਵੀ ਲਾ ਕੇ ਬੰਦ ਕੀਤੀਆਂ ਆ। ਢਾਂਗੀਆਂ ਦੇ ਰੰਗ ਜੋ ਫਿੱਕੇ ਪੈ ਗਏ ਨਾ, ਚੱਕਰ ਇਹ ਪਿਆ, ਰੰਗ ਉੜ ਗਏ ਢਾਂਗੀਆਂ ਦੇ, ਹੋਰ ਨਹੀਂ ਕੋਈ ਚੱਕਰ, ਚੱਕਰ ਇਹੀ ਪਿਆ। ਲੋ ਬਾਬੇ ਕੰਮ ਹੋਰ ਹੋ ਗਿਆ, ਗੇਮ ਪੈ ਗਈ ਕਾਹਦੀ। ਉਹ ਬਹਿ ਗਈ ਜਾ ਕੇ ਟਾਵਰ ਤੇ ਪਤੰਦਰ ਦੀ, ਐਵੇਂ ਇਹਨਾਂ ਨਾਲ ਤਾਂ ਖੁੱਡੇ ਤੇ ਬਹਿੰਦੀ ਸੀ, ਬਹਿਣ ਦਿੰਦਾ। ਚਲੋ ਕੋਈ ਗੱਲ ਨਹੀਂ, ਇਹਨੂੰ ਹੁਣ ਡਾਉਣਾ ਨਹੀਂ ਹੈਗਾ ਆਪਾਂ ਬੰਦ ਤੇ ਹੋਏ। ਇਹਦਾ ਪੱਤਾ ਗਿਆ ਕੱਟਿਆ। ਤੇ ਇਥੋਂ ਪਿੰਡ ਚੈੱਕ ਕਰੋ ਯਾਰ, ਉਹ ਦੂਰ ਤੱਕ ਜਾਂਦਾ ਪਿੰਡ ਵੀ। ਇੱਧਰ ਇੰਨਾ ਹੀ ਇੱਧਰ ਨੂੰ ਆ। ਆਹ ਘਰ ਪੈਣ ਕਰਕੇ ਆਪਣਾ ਹੁਣ ਥੋੜਾ ਜਿਹਾ ਫਾਇਦਾ ਹੋਣ ਲੱਗ ਪਿਆ, ਨਹੀਂ ਤਾਂ ਘਰ ਬਾਹਰ ਪੈਂਦਾ ਸੀ ਆਪਣਾ। ਇੱਕ ਆਹ ਸ਼ੈੱਡ ਜੀ ਬਣ ਗਈ ਹਨਾ। ਇਹਨਾਂ Kabootar ਐਤਕੀ ਆਪਣੇ ਤੁਰੇ ਨਹੀਂ ਹੈਗੇ, ਬਹੁਤ ਘੱਟ ਤੁਰੇ ਆ, ਤੁਰਨ ਦਾ ਚਾਂਸ ਹੀ ਨਹੀਂ, ਕੋਈ ਟਾਮੇ ਟਾਮੇ ਤੁਰੇ ਆ, ਪਰ ਉਹ ਵੀ ਪਿੰਡ ਬਾਹਲੇ ਜਿੱਦਾਂ ਮਤਲਬ ਨਾਲ ਨਾਲ ਲੱਗਦੇ ਆ ਕਰਕੇ ਤੁਰੇ ਆ, ਕਿਉਂਕਿ ਪਿੰਡ ਹੈਗਾ ਲੰਬਾ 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 ਇੱਦਾਂ ਆਪਣਾ ਵੀ, ਉਹਦਾ ਚੱਕਰ ਪਿਆ। ਬਾਕੀ Kabootar ਖੜੇ ਹੀ ਆ ਆਪਣੇ। ਅੱਜ ਪਿੰਡ ਦੇਖੋ ਬਾਬੇ ਨੇ, ਉਹ ਪਹਾੜ ਵੀ ਦੀਦੇ ਆ, ਉਹ ਦੇਖੋ ਉਹ ਦੀਦੇ ਨਾ ਪਹਾੜ, ਉਹ ਪਹਾੜ ਆ, ਜਦੋਂ ਮੀਂਹ ਮੂੰਹ ਪਿਆ ਹੋਵੇ ਇੱਥੋਂ ਦੀਦੇ ਆਪਾਂ ਨੂੰ ਸਾਰੇ। ਇੱਧਰ ਵੀ ਦੀਦੇ ਹੋਣਗੇ, ਨਹੀਂ ਇੱਧਰ ਕਦੇ ਕਦੇ ਦੀਦੇ ਆ। ਉਹ ਸਾਹਮਣੇ ਫਿੱਕੇ ਫਿੱਕੇ ਜਿਹੇ ਤੁਹਾਨੂੰ ਦੀਦੇ ਹੋਣੇ, ਕਾਲੇ ਕਾਲੇ ਜਿਹੇ, ਉਹ ਪਹਾੜ ਹੀ ਆ। ਇੱਥੋਂ ਦਾ ਕਲੀਅਰ ਦੀਦੇ ਆ ਆਹ ਵਾਲੇ। ਹੋਰ ਫੇ ਬਾਬਿਓ ਕੀ ਹਾਲ ਚਾਲ ਨੇ? ਤੇ ਕਰੀਏ ਵੀਡੀਓ। ਜਿਹੜੀ ਆਪਣੀ ਉਹ ਕਬੂਤਰੀ ਆ ਬਾਬੇ, ਉਹ ਘਰੇ ਨਹੀਂ ਆਉਂਦੀ ਹੁਣ। ਐਸੀ ਮੈਂ ਛੇੜ ਬੈਠਾ, ਇੱਥੋਂ ਵੀ ਉੱਪਰੋਂ ਛੇੜ ਦਿੰਦਾ ਇੱਕ ਵਾਰੀ ਹਨਾ ਵੀ ਆਜੂਗੀ ਘਰ ਨੂੰ। ਉਹ ਸਾਹਮਣੇ ਟਾਵਰ ਤੇ ਜਾ ਕੇ ਬਹਿ ਗਈ ਉੱਪਰ। ਕਿੱਧਰ ਨੂੰ ਹੱਥ ਜਾਂਦਾ? ਇੱਧਰ ਨੂੰ। ਅੱਛਾ, ਟਾਵਰ ਤੇ ਬਹਿ ਗਈ ਆ ਤੇ ਹੁਣ ਉਹ ਹੈ ਨਹੀਂ ਆਉਂਦੀ ਹੱਥ ਹਨਾ, ਤੇ ਉੱਥੇ ਬੈਠੀ ਜਾਂਦੀ ਉੱਡ ਉੱਡ ਕੇ, ਉੱਥੇ ਹੀ ਦੁਬਾਰਾ ਬਾਹਰ ਜਾਈ ਜਾਂਦੀ ਆ। ਤੇ ਹਾਲ ਤੁਲ ਤੇ ਇੱਦਾਂ ਹੀ ਮੀਂਹ ਨੇ ਬਾਬੇ ਸੱਤਿਆਨਾਸ਼ ਜਿਹਾ ਕੀਤਾ ਹੁੰਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮੀਂਹ ਨਹੀਂ ਹਟਦਾ। ਬਾਬੇ ਛਤਰੀ ਲੱਗੀ ਆ, ਠੀਕ ਆ, ਤੇ ਮੀਂਹ ਮੂੰਹ ਕਿੰਨਾ ਹੀ ਪੈ ਹਟਿਆ ਇੱਕ ਵਾਰੀ ਹਨਾ, ਤੇ ਕਬੂਤਰੀ ਉਹ ਪੈਂਦੀ ਆ। ਹੁਣ ਕਬੂਤਰੀ ਟਾਵਰ ਤੇ ਆ, ਉਹ ਸਾਹਮਣੇ ਟਾਵਰ ਤੇ ਬੈਠੀ ਆ। ਹੁਣ ਜਾਂ ਤਾਂ ਆਵੇ ਨਾ ਰਾਤ, ਜੇ ਆ ਗਈ ਤਾਂ ਰਾਤ ਬਿੱਲੀ ਬੁੱਲੀ ਨਾ ਖਾ ਜੇ, ਇੱਕ ਵਾਰੀ ਗੇੜਾ ਮਾਰ ਜਾਂਗੇ ਆ ਕੇ ਰਾਤ ਨੂੰ, ਪਰ ਨਾ ਹੀ ਆਵੇ ਤਾਂ ਵਧੀਆ ਗੱਲ ਆ ਹੁਣ। ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਬਾਕੀ ਦੀ ਗੇਮ ਕਰਾਂਗੇ, ਦੱਸਾਂਗੇ ਜਿਹੜੀ ਵੀ ਆਹ ਪਹਿਲੇ ਤੋਂ ਆਪਾਂ ਅੱਜ ਤੋਂ ਸ਼ੁਰੂ ਕਰ ਲਈ ਨਾ ਵੀ ਕਿੱਦਾਂ ਬਦਾਮ ਕਿੰਨੇ ਕਿੱਦਾਂ ਸ਼ੁਰੂ ਕਰਨੇ ਆ, ਗੁੜ ਦੇਣਾ ਆਂਦਿਆਂ ਨੂੰ, ਧੁੱਪੇ ਪਾਉਣਾ, ਉਹ ਸਾਰੀ ਏ ਟੂ ਜ਼ੈਡ ਆਪਾਂ ਗੱਲ ਕਰਤੀ ਹੈ ਨਾ। ਤੇ ਬਾਕੀ ਬਾਬਿਓ ਮਿਲਦੇ ਆ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ।